ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ umbrella ਪਲਾਜ਼ੋ ਦਾ ਨਾਪ ਲੈਣ ਦਾ ਢੰਗ। ਦੇਖੋ ਜੀ, ਜੋ umbrella ਪਲਾਜ਼ੋ ਦਾ ਨਾਪ ਲੈਣਾ ਹੈ ਤੁਹਾਨੂੰ ਦੱਸਦੇ ਹਾਂ। ਜੇ ਤਾਂ ਆਪਾਂ ਸਾਈਡ ਤੇ ਨਾਪ ਲੈਂਦੇ ਆ, ਦੇਖੋ ਜੀ ਪਲਾਜ਼ੋ ਦਾ ਇਹਦੀ ਲੰਬਾਈ ਬਣਦੀ ਆ ਜੀ 44 ਇੰਚ ਰੈਡੀ ਆ, ਪਰ ਆਪਾਂ ਇੱਥੋਂ ਨਾਪ ਨਹੀਂ ਲੈਣਾ ਹੈਗਾ, ਆਪਾਂ ਨਾਪ ਲੈਣਾ ਹੈ ਆਸਣ ਵਾਲੀ ਸਾਈਡ ਤੋਂ। ਦੇਖੋ ਜੋ ਸਹੀ ਨਾਪ ਆਪਾਂ ਇੱਥੋਂ ਲੈਣਾ ਹੈ, ਪਲਾਸਟਿਕ ਕੋਲੋਂ ਐਂਚੀ ਟੇਪ ਰੱਖ ਕੇ ਦੇਖ ਲੈਣਾ ਜੀ। 39 ਇੰਚ ਆ ਜੋ ਪਲਾਜ਼ੋ ਦੀ ਲੰਬਾਈ ਆ ਆਪਣੇ umbrella ਪਲਾਜ਼ੋ ਦੀ। ਇਹ ਤੋਂ ਬਾਅਦ ਦੱਸਦੇ ਹਾਂ ਜੀ ਤੁਹਾਨੂੰ ਆਪਾਂ ਆਸਣ। ਆਸਣ ਜੋ ਲੈਣਾ ਹੈ ਜੀ ਉਹਨਾਂ ਦਾ 15 ਇੰਚ ਤਿਆਰ ਆ ਇਹਦੇ ਉੱਤੋਂ ਦੇਖੋ। ਉਹ ਤੋਂ ਬਾਅਦ ਆਪਾਂ ਹਿੱਪ ਦੇਖ ਲੈਣੀ ਆ। ਹਿੱਪ ਜੋ ਦੇਖਣੀ ਆ ਆਪਾਂ ਦੇਖੋ ਇੱਥੋਂ ਦੇਖ ਲੈਣੀ ਆ, ਨਹੀਂ ਤਾਂ ਫਿਰ ਇਲਾਸਟਿਕ ਨੂੰ ਪੂਰਾ ਖਿੱਚ ਕੇ ਦੇਖ ਲੈਣੀ ਹੁੰਦੀ ਆ। ਹਿੱਪ 22 ਇੰਚ ਲਈ ਹੋਈ ਆ, ਪੂਰਾ ਇਲਾਸਟਿਕ ਨੂੰ ਖਿੱਚ ਕੇ ਦੇਖ ਲੈਣਾ ਜੀ। ਹਿੱਪ ਹੈਗੀ ਆ 22 ਇੰਚ। ਥੋੜਾ ਖੁੱਲਾ ਕਰਨਾ ਹੈ ਆਪਾਂ ਇਹਦੇ ਨਾਲੋਂ ਪਲਾਜ਼ੋ ਜੋ ਬਣਾਉਣਾ ਹੈ ਹੁਣ। ਓਕੇ ਜੀ, ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਦੱਸਦੇ ਹਾਂ। ਹਾਂਜੀ, ਕੱਪੜਾ ਜੋ ਡਬਲ ਫੋਲਡ ਕਰਕੇ ਦੇਖੋ ਆਪਾਂ ਵਿਛਾ ਲਿਆ ਹੈ ਸਾਰਾ। ਹੁਣ ਇਹਦਾ ਇੱਕ ਕਾਰਨਰ ਫੜ ਲੈਣਾ। ਦੇਖੋ ਜੀ, ਇਹ ਡਬਲ ਕੱਪੜਾ ਹੈ, ਇਹਦਾ ਆਹ ਵਾਲਾ ਕਾਰਨਰ ਚੱਕ ਲੈਣਾ ਹੈ। ਹਾਂਜੀ, ਦੇਖੋ ਇਸ ਢੰਗ ਨਾਲ ਆਪਾਂ ਇਹਨੂੰ ਫੋਲਡ ਕਰ ਲਿਆ। ਹੁਣ ਇਹਦੀ ਲਾਸਟ ਤੇ ਆਹ ਵਾਲੇ ਕਾਰਨਰ ਦੇ ਉੱਤੇ ਆ ਕੇ ਆਪਾਂ ਇਹਦੀ ਸਭ ਤੋਂ ਪਹਿਲਾਂ ਆਪਾਂ ਇਹਦੀ ਹਿੱਪ ਰੱਖਾਂਗੇ। ਹਾਂਜੀ, ਆਹ ਵਾਲੇ ਕਾਰਨਰ ਤੋਂ ਦੇਖੋ ਆਪਾਂ ਪਹਿਲਾਂ ਰੱਖਾਂਗੇ ਹਿੱਪ। ਜਿੰਨੀ ਵੀ ਆਪਣੀ ਬਾਡੀ ਤੋਂ ਹਿੱਪ ਹੁੰਦੀ ਆ, ਹਿੱਪ ਹੈਗੀ ਆ ਉਹਨਾਂ ਦੀ 24 ਇੰਚ, ਤਾਂ ਆਪਾਂ ਉਹਦੇ ਵਿੱਚ 2 ਇੰਚ ਪਲੱਸ ਕਰ ਲੈਣਾ, ਉਹ ਬਣ ਗਿਆ 26। 26 ਦਾ ਆਪਾਂ ਹਾਫ ਲੈ ਲੈਣਾ, 13 ਇੰਚ ਆਪਾਂ ਨੂੰ ਉਰੇ ਹਿੱਪ ਚਾਹੀਦੀ ਆ। ਆਹ ਕਾਰਨਰ ਤੋਂ ਆਪਾਂ ਜੀ ਹੁਣ ਦੇਖੋ ਜੋ ਮੇਨ ਆਪਾਂ ਪਲਾਜ਼ੋ ਕਟਿੰਗ ਕਰਨਾ ਤਾਂ ਆਪਾਂ ਕਾਰਨਰ ਤੋਂ ਦੇਖਣਾ ਹੈ। 16.5 ਇੰਚ ਦੇਖੋ ਜੀ ਇੱਥੇ ਤੱਕ ਆ ਰਿਹਾ ਹੈ। 16.5 ਦੇ ਉੱਪਰ ਆਪਾਂ ਪਹਿਲਾਂ ਮਾਰਕ ਕਰਕੇ ਦੇਖ ਲਾਂਗੇ ਕਿ ਆਪਣੀ ਹਿੱਪ ਪੂਰੀ ਆਉਂਦੀ ਆ। ਰਾਊਂਡ ਦੇ ਵਿੱਚ ਐਂਚੀ ਟੇਪ ਨੂੰ ਇਸ ਤਰ੍ਹਾਂ ਘੁਮਾ ਕੇ ਦੇਖ ਲੈਣਾ ਹੈ।
ਹਾਂਜੀ, ਆਪਣੀ 13 ਇੰਚ ਦੇਖੋ ਪੂਰੀ ਇੱਥੇ ਤੱਕ ਆਪਣੀ ਹਿੱਪ ਦਾ ਸਾਈਜ਼ ਆ ਗਿਆ। ਆਪਾਂ 13 ਇੰਚ ਰੱਖਣੀ ਆ, 24 ਇੰਚ ਸੂਟ ਤੋਂ ਆ ਤਾਂ ਉਰੇ ਆਪਾਂ 26 ਇੰਚ ਹੋ ਗਈ ਆਪਣੀ। ਇਹ ਤੋਂ ਬਾਅਦ ਜੀ ਆਪਾਂ ਲਵਾਂਗੇ ਪਲਾਜੋ ਦੀ ਲੰਬਾਈ। ਪਲਾਜੋ ਦੀ ਜੋ ਲੰਬਾਈ ਹੈ ਜੀ, ਆਪਾਂ ਸਭ ਤੋਂ ਪਹਿਲਾਂ ਇੱਥੋਂ ਦੇਖਣੀ ਆ ਵਾਲੇ ਨਿਸ਼ਾਨ ਤੋਂ, ਤੇ ਜਿਹੜੀ ਉਹ ਵਾਲੀ ਪਲੇਨ ਸਾਈਡ ਆ ਦੇਖੋ ਸਿੱਧਾ ਏ, ਉਹ ਇਹ ਵਾਲੇ ਪਾਸੇ ਆਪਾਂ ਦੇਖੋ ਲੰਬਾਈ ਦੇਖਣੀ ਆ। ਲੰਬਾਈ ਉਹਨਾਂ ਦੀ ਹੈਗੀ ਸੀ ਜੀ 39 ਇੰਚ, ਉਹਨਾਂ ਨੇ 2 ਇੰਚ ਉੱਚਾ ਕਰਾਉਣਾ, ਤਾਂ ਆਪਾਂ ਇੱਥੋਂ 37 ਇੰਚ ਪਲਾਜੋ ਦੀ ਲੰਬਾਈ ਦੇਖਣੀ ਆ। ਜਿੱਥੇ ਵੀ 37 ਇੰਚ ਦਾ ਮਾਰਕ ਆ ਜੀ, ਉਹ ਦੇਖੋ। ਹਾਂਜੀ, ਆਹ ਵਾਲੇ ਨਿਸ਼ਾਨ ਤੋਂ ਆਪਾਂ ਜੋ ਲੰਬਾਈ ਮਿਣਾਂਗੇ, ਲੰਬਾਈ ਰੱਖਣੀ ਆ ਜੀ 37 ਇੰਚ। ਪਲਾਜੋ ਸੀਗਾ ਉਹ 39 ਇੰਚ, ਉਹਨਾਂ ਨੇ 2 ਇੰਚ ਉੱਚਾ ਕਰਾਉਣਾ ਹੈ। ਆਪਾਂ 37 ਇੰਚ ਦੇ ਉੱਪਰ ਦੇਖੋ ਜੀ ਇੱਥੋਂ ਮਾਰਕ ਕਰ ਲਿਆ। ਹੁਣ ਆਪਾਂ ਜੋ ਇੰਚੀ ਟੇਪ ਆ ਇਹ ਕਾਰਨਰ ਤੇ ਲੈ ਜਾਵਾਂਗੇ। ਇਹ ਤੋਂ ਬਾਅਦ ਟੋਟਲ ਆਪਾਂ ਮਿਣ ਲਾਂਗੇ ਵੀ ਆਪਣਾ ਕਿੰਨਾ ਬਣਦਾ ਏ। ਇਹ ਬਣਦਾ ਜੀ ਆਪਣਾ 53 ਇੰਚ ਆਉਂਦਾ, 53.25 ਇੰਚ। ਫਿਰ ਆਪਾਂ ਦੇਖੋ ਜੀ ਇਹ ਵਾਲੇ ਕਾਰਨਰ ਤੋਂ ਇੱਧਰਲੇ ਪਾਸੇ ਆਪਾਂ ਇੱਕ ਜਾਣੇ ਨੇ ਇੰਚੀ ਟੇਪ ਫੜ ਲੈਣਾ ਹੈ। ਹਾਂਜੀ, ਆਹ ਵਾਲੇ ਕਾਰਨਰ ਦੇ ਉੱਤੇ ਦੇਖੋ ਆਪਾਂ ਇੱਕ ਜਾਣੇ ਨੇ ਇੰਚੀ ਟੇਪ ਫੜ ਲੈਣਾ ਤੇ ਦੂਜੇ ਪਾਸੇ ਦੇਖੋ ਜੀ ਆਪਾਂ 53 53 ਇੰਚ ਦੇ ਉੱਤੇ, 53.25 ਇੰਚ ਦੇ ਉੱਪਰ ਆਪਾਂ ਮਾਰਕ ਕਰਨੇ ਨੇ ਰਾਊਂਡ ਦੇ ਵਿੱਚ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ ਉਹ ਸਾਈਡ ਤੋਂ ਵੀ ਤੇ ਇਧਰੋਂ ਵੀ, ਆਹ ਵਾਲੀ ਸਾਈਡ ਤੋਂ ਵੀ ਤੇ ਨੀਚੇ ਵਾਲੀ ਸਾਈਡ ਤੋਂ ਵੀ। ਦੇਖੋ ਜੀ, ਜੋ ਆਹ ਵਾਲਾ ਕੱਪੜਾ ਘੱਟ ਹੈ ਜੀ, ਇਹਦਾ ਤੁਹਾਨੂੰ ਹੁਣ ਆਪਾਂ ਜੋੜ ਪਾਉਣਾ ਦੱਸਦੇ ਹਾਂ। ਜਿੰਨਾ ਵੀ ਦੇਖੋ ਜੀ ਆ ਕੱਪੜਾ ਬਚਿਆ, ਇਹਦੀ ਕੰਨੀ ਵਾਲੀ ਸਾਈਡ ਆਪਾਂ ਚੱਕ ਲਾਂਗੇ ਤੇ ਕੰਨੀ ਦੇ ਉੱਪਰ ਕੰਨੀ ਰੱਖ ਲੈਣੀ ਆ। ਦੇਖੋ, ਇਹੀ ਢੰਗ ਆ umbrella ਪਲਾਜੋ ਦੇ ਵਿੱਚ ਜੋੜ ਪਾਉਣ ਦਾ। ਜਿਹੜਾ ਘੱਟ ਆ ਕੰਨੀ ਵਾਲਾ ਸਾਈਡ, ਉਹ ਇੱਧਰਲੇ ਪਾਸੇ ਰੱਖ ਲੈਣੀ ਆ ਜੀ। ਦੇਖੋ, ਜੋ ਕੱਪੜਾ ਚੌੜਾ ਹੈ ਉਹ ਦੂਜੇ ਪਾਸੇ ਰੱਖ ਲੈਣਾ। ਕੰਨੀ ਦੇ ਉੱਪਰ ਕੰਨੀ ਚਾੜ ਕੇ ਦੇਖੋ ਹੁਣ ਨੀਚੇ 'ਚ ਹੀ ਆਪਾਂ ਨੂੰ ਸ਼ੋਅ ਹੋ ਰਿਹਾ, ਉੱਥੇ ਆਪਾਂ ਇੱਕ ਮਾਰਕ ਕਰ ਲਾਂਗੇ ਜਾਂ ਬਸ ਇਸ ਤਰ੍ਹਾਂ ਹੀ ਕੈਂਚੀ ਨਾਲ ਆਪਾਂ ਇਹਦੀ ਕਟਿੰਗ ਕਰ ਲੈਂਦੇ ਆ। ਜੇ ਨਹੀਂ ਦਿਸਦਾ ਹੁੰਦਾ ਤਾਂ ਫਿਰ ਤੁਸੀਂ ਮਾਰਕ ਕਰ ਲਿਆ ਕਰੋ। ਇਹਦੀ ਹੁਣ ਆਪਾਂ ਕਟਿੰਗ ਕਰਦੇ ਹਾਂ। ਹਾਂਜੀ, ਇਹ ਜੋ ਜੋੜ ਆਪਾਂ ਪਾਏ ਨੇ, ਇਹਨਾਂ ਨੂੰ ਪਹਿਲਾਂ ਹੀ ਆਪਾਂ ਪਿੰਨ ਅਪ ਕਰ ਲੈਣਾ ਹੈ, ਤਾਂ ਜੋ ਆਪਣੇ ਜਿਹੜੇ ਜੋੜ ਨੇ ਇਹਨਾਂ ਦੀ ਵੀ ਦੇਖੋ ਉਲਟ ਹੋ ਜਾਂਦਾ, ਇੱਕ ਦੂਸਰੇ ਪਾਸੇ ਨੂੰ ਹੋ ਜਾਂਦਾ ਜੋੜ, ਇੱਕ ਦੂਜੇ ਪਾਸੇ ਨੂੰ। ਪਹਿਲਾਂ ਹੀ ਆਪਾਂ ਇਹਨਾਂ ਨੂੰ ਦੋਨੇ ਜੋੜਾਂ ਨੂੰ ਦੇਖੋ ਪਿੰਨ ਲਗਾ ਲੈਣੇ ਨੇ।
ਹਾਂਜੀ, ਹੁਣ ਆਪਾਂ ਇਹਨਾਂ ਨੂੰ ਦੇਖੋ ਜੀ ਪੈਨ ਲਗਾ ਲੈਣੇ ਨੇ। ਇੱਕ ਜੋੜ ਆਪਾਂ ਇੱਧਰਲੇ ਪਾਸੇ ਕਰ ਲੈਣਾ ਹੈ। ਇਹਦੇ ਨਾਲ ਤੁਹਾਨੂੰ ਜੋੜ ਪਾਉਣ 'ਚ ਫਿਰ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇਹ ਤੁਸੀਂ ਇਸ ਢੰਗ ਨਾਲ ਦੇਖੋ, ਪਹਿਲਾਂ ਹੀ ਪੈਨ ਲਗਾ ਕੇ ਰੱਖ ਲੈਣੇ ਨੇ। ਇੱਕ ਆਹ ਵਾਲਾ ਹੋ ਗਿਆ ਜੀ, ਦੂਜਾ ਜੋੜਾ ਜੋ ਉਹ ਦੇਖੋ ਹੇਠਲੇ ਪਾਸੇ ਪਾਉਣਾ ਆਪਾਂ, ਜੋੜ ਵਾਲਾ ਪਾਸਾ ਆਪਾਂ ਹੇਠਾਂ ਕਰ ਲੈਣਾ ਹੈ। ਹਾਂਜੀ, ਇਸ ਢੰਗ ਨਾਲ ਦੇਖੋ ਆਪਣਾ ਇਹ ਸਹੀ ਹੋ ਜਾਊਗਾ। ਹੁਣ ਆਪਾਂ ਰੱਖਦੇ ਹਾਂ ਜੀ ਆਸਣ। ਆਸਣ ਰੱਖਣਾ ਆਪਾਂ ਖੁੱਲੀ ਸਾਈਡ ਤੋਂ। ਆਸਣ ਜੀ ਆਪਾਂ 13 ਇੰਚ ਲੈਣਾ ਹੈ। 2 ਇੰਚ ਆਪਾਂ ਇੱਧਰ ਨੂੰ ਮਾਰਕ ਕਰਕੇ ਇੱਥੋਂ ਇੰਚੀ ਟੇਪ ਰੱਖ ਕੇ ਇਹਦੇ ਨਾਲ ਰਲਾ ਦੇਣਾ ਇਹਨੂੰ, ਤੇ ਆਹ ਵਾਲੀ ਆਪਾਂ ਇਹਨੂੰ ਸ਼ੇਪ ਦੇ ਦੇਣੀ ਆ ਤੇ ਇਹਦੀ ਕਟਿੰਗ ਕਰ ਦਿੰਨੇ ਆ। 15 ਇੰਚ ਆਸਣ ਸੀਗਾ ਜੀ ਉਹਨਾਂ ਦਾ, ਜੋ ਆਪਾਂ ਪਲਾਜੋ ਤੋਂ ਨਾਪ ਲਿਆ ਸੀਗਾ। ਇਸ ਤਰ੍ਹਾਂ ਰਾਊਂਡ 'ਚ ਦੇਖ ਲੈਣਾ ਹੈ। ਇਹ 14 ਇੰਚ ਬਣਦਾ ਹੈ। 1 ਇੰਚ ਦੀ ਜਾਂ 1.5 ਇੰਚ ਦੀ ਆਪਾਂ ਉੱਪਰ ਜਿਹੜੀ ਇਲਾਸਟਿਕ ਪਾਉਣੀ ਆ ਉਹ ਵਾਲਾ ਹੋ ਜਾਊਗਾ। ਓਕੇ, thank you ਜੀ। ਕਟਿੰਗ ਆਪਣੀ ਆ ਜੋ ਪਲਾਜੋ ਦੀ ਹੋ ਗਈ ਆ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.